ਨਗਰ ਪੰਚਾਇਤ ਚੋਣਾਂ ਨੂੰ ਲੈ ਕੇ ਵੋਟਰਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਦਾ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਉੱਥੇ ਪਹੁੰਚ ਰਹੇ ਨੇ ਤੇ ਉੱਥੇ ਹੀ ਉਹਨਾਂ ਚੋਣਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਨੂੰ ਜਿਹੜਾ ਹੈ ਰੋਕਣ ਦੇ ਲਈ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ ਤਾਂ ਕਿ ਲੋਕ ਬਿਨਾਂ ਕਿਸੇ ਡਰ ਭੈ ਤੋਂ ਆਪਣੀ ਵੋਟ ਦਾ ਇਸਤੇਮਾਲ ਕਰ ਸਕਣ। ਇਸ ਮੌਕੇ ਤੇ ਡੀਐਸਪੀ ਜਰਨੈਲ ਸਿੰਘ ਨੇ ਕਿਹਾ ਕਿ ਭਾਦਸੋਂ ਦੀਆਂ 11 ਵਾਰਡਾਂ ਦੇ ਵਿੱਚ ਚੋਣ ਹੋਣ ਜਾ ਰਹੀਆਂ ਨੇ ਤੇ ਨਗਰ ਪੰਚਾਇਤ ਚੋਣਾਂ ਨੂੰ ਲੈ ਕੇ ਪੁਲਿਸ ਦੇ ਵੱਲੋਂ ਚੱਪੇ ਚੱਪੇ ਤੇ ਤਾਇਨਾਤ ਕੀਤੀ ਗਈ ਹੈ। ਅੱਜ ਕੋਈ ਵੀ ਜਿਹੜੀ ਵੋਟਾਂ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਫਿਰ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਚੋਣਾਂ ਨੂੰ ਲੈ ਕੇ ਵੋਟਰਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਇੱਥੇ ਭਾਦਸੋਂ ਦੇ ਵਿੱਚ 11 ਵਾਰਡ ਨੇ ਜੀ ਤੇ ਤਿੰਨ ਲੋਕੇਸ਼ਨਾਂ ਨੇ ਜਿੱਥੇ ਪੋਲਿੰਗ ਹੋ ਰਹੀ ਹੈ ਤੇ ਤਿੰਨੇ ਲੋਕੇਸ਼ਨਾਂ ਦੇ ਉੱਤੇ ਅਸੀਂ ਪੂਰੀ ਫੋਰਸ ਵਗੈਰਾ ਲਗਾਈ ਹੈ ਤੇ ਪ੍ਰੋਪਰ ਜਿਹੜਾ ਹੈਗਾ ਸਾਰੀ ਫੋਰਸ ਨੂੰ ਬਰੀਫ ਵੀ ਕੀਤਾ ਗਿਆ। ਬੜੀ ਸਮੂਥ ਇਲੈਕਸ਼ਨ ਜਿਹੜੀ ਇਹ ਪ੍ਰੋਸੈਸ ਚੱਲ ਰਹੀ ਹੈ।
ਤੇ ਕਿੰਨੇ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ?
ਤਕਰੀਬਨ 50 ਦੇ ਕਰੀਬ ਅਸੀਂ ਮੁਲਾਜ਼ਮ ਲਾਏ ਨੇ ਜੀ ਤੇ ਪੈਟਰੋਲਿੰਗ ਪਾਰਟੀ ਵੀ ਲਾਈ ਹੈ ਤੇ ਐਸਐਚਓ ਸਾਹਿਬਾਨ ਦੀ ਵੀ ਡਿਊਟੀ ਲੱਗੀ ਹੈ, ਪ੍ਰੋਪਰ ਲੇਡੀ ਫੋਰਸ ਵੀ ਲਾਈ ਹੈ। ਬੜਾ ਸ਼ਾਂਤਮਈ ਇਲੈਕਸ਼ਨ ਦਾ ਜਿਹੜਾ ਪ੍ਰੋਸੈਸ ਚੱਲ ਰਿਹਾ ਹੈ।
ਇੰਸਟਰਕਸ਼ਨ ਕੀ ਕੀ ਨੇ ਦਿੱਤੀ?
ਜੋ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਸਾਰੀਆਂ ਇੰਸਟਰਕਸ਼ਨਾਂ ਦਿੱਤੀਆਂ ਗਈਆਂ ਨੇ।
ਸੈਂਸਿਟਿਵ ਵੀ ਹੈਗਾ ਬੂਥ ਕੋਈ?
ਨਹੀਂ, ਸੈਂਸਿਟਿਵ ਕੋਈ ਨਹੀਂ ਹੈ ਜੀ, ਬਿਲਕੁਲ ਨਾਰਮਲ ਬੂਥ ਨੇ, ਪ੍ਰੋਪਰ ਜਿਹੜਾ ਹੈਗਾ ਸਾਰੇ ਸਮੂਥਲੀ ਚੱਲ ਰਿਹਾ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਵੋਟਰਾਂ ਨੂੰ ਅਪੀਲ ਕਰ ਰਹੇ ਹਾਂ ਵੀ ਜਿਹੜੀ ਇਲੈਕਸ਼ਨ ਹੈ ਇਹ ਇੱਕ ਦਿਨ ਦੀ ਇਲੈਕਸ਼ਨ ਹੈ ਤੇ ਇਹ ਹੋ ਜਾਣੀ ਹੈ, ਪਰ ਆਪਣਾ ਜਿਹੜਾ ਭਾਈਚਾਰਕ ਸਾਂਝ ਹੈ ਖਤਮ ਨਹੀਂ ਕਰਨੀ। ਇਲੈਕਸ਼ਨ ਦੇ ਇਸ ਤਰ੍ਹਾਂ ਦੀ ਕੋਈ ਕਲੇਸ਼ ਨਹੀਂ ਕਰਨਾ, ਭਾਈ ਸਾਂਝ ਜਿਹੜੀ ਸਾਂਝ ਬਣਾ ਕੇ ਆਪਣੀ ਵੋਟਿੰਗ ਕਰਨੀ ਹੈ, ਕੋਈ ਹੁੱਲੜਬਾਜ਼ੀ ਨਾ ਹੋਵੇ।
ਜੇ ਕੋਈ ਕਾਨੂੰਨ ਹੱਥ 'ਚ ਲੈਂਦਾ, ਉਹਦੇ ਵਾਸਤੇ ਕੀ?
ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਿਹੜਾ ਕਾਨੂੰਨ ਕਿਸੇ ਨੂੰ ਅਲਾਉ ਨਹੀਂ ਕੀਤਾ ਜਾਵੇ ਕੋਈ ਹੱਥ 'ਚ ਲਵੇ। ਜਿਹੜਾ ਬੰਦਾ ਕਾਨੂੰਨ ਹੱਥ 'ਚ ਲਏਗਾ, ਉਹਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ।